ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅਸੀਂ ਅੱਜ ਫੇਰ ਪਹੁੰਚੇ ਹਾਂ ਜੀ Begowal. ਤੁਹਾਨੂੰ ਦੱਸ ਦਈਏ ਕਿ Begowal ਦੇ ਵਿੱਚ ਅਸੀਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Vaid ਜਸਵੰਤ ਸਿੰਘ ਜੀ ਹੋਣਾ ਦੇ ਕੋਲ ਪਹੁੰਚ ਚੁੱਕੇ ਹਾਂ, ਜਿੱਥੇ ਕਿ ਲਗਾਤਾਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੋਡਿਆਂ ਦਾ, ਮੋਢਿਆਂ ਦਾ, ਡਿਸਕ ਪ੍ਰੋਬਲਮ, ਸਲਿੱਪ ਡਿਸਕ ਜਾਂ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ ਪ੍ਰੋਬਲਮ ਅਗਰ ਹੈ ਤੁਹਾਨੂੰ, ਤਾਂ ਤੁਸੀਂ ਇੱਥੇ ਆ ਕੇ ਜਿਹੜੀ ਇਹ ਦਵਾਈ ਲੈ ਸਕਦੇ ਹੋ। ਜੋੜਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਤਕਲੀਫਾਂ ਦਾ ਇਲਾਜ ਇੱਥੇ ਹੁੰਦਾ ਆ। ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰੋ। ਜ਼ਿਆਦਾਤਰ ਜਿਹੜੇ ਗੋਡੇ, ਮੋਢੇ ਜਾਂ ਤੁਹਾਡੇ ਹਿੱਲੇ ਹੋਏ ਜੋੜ, ਸਰਵਾਈਕਲ ਦੀ ਪ੍ਰੋਬਲਮ ਜਿਹੜੀ ਹੈ ਜਾਂ ਲੱਕ ਚੋਂ ਲੱਤ ਤੱਕ ਜਿਹੜੀ ਦਰਦ ਜਾਂਦੀ ਹੈ, ਉਹਦੇ ਵਾਸਤੇ ਤੁਸੀਂ ਜਿਹੜਾ ਆ Begowal ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਉੱਤੇ ਪਹੁੰਚ ਸਕਦੇ ਹੋ ਤੇ ਆਪਣਾ ਇਲਾਜ, ਆਪਣਾ ਟਰੀਟਮੈਂਟ ਜਿਹੜਾ ਆ ਲੈ ਸਕਦੇ ਹੋ। ਤੇ ਇਸ ਟਾਈਮ ਅਸੀਂ ਇੱਥੇ ਜਿਹੜਾ ਆ ਪਹੁੰਚ ਚੁੱਕੇ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ, ਮਰੀਜ਼ਾਂ ਦੇ ਨਾਲ, ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਆ ਇਲਾਜ ਵੀ ਦਿਖਾਉਂਦੇ ਹਾਂ ਕਿ ਡਾਕਟਰ ਸਾਹਿਬ ਕਿਵੇਂ ਕਰਦੇ ਨੇ। ਆਓ ਅੰਦਰ ਚੱਲਦੇ ਹਾਂ। ਇੱਧਰ ਡਾਕਟਰ ਸਾਹਿਬ ਜਿਹੜਾ ਆ ਉਹ ਲੱਕ ਨੂੰ ਸੈੱਟ ਕਰਦੇ ਪਏ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ Begowal ਤੋਂ, ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਜਿੱਥੇ ਕਿ Vaid ਜਸਵੰਤ ਸਿੰਘ ਜੀ, ਡਾਕਟਰ ਜਸਵੰਤ ਸਿੰਘ ਜੀ ਜਿਹੜਾ ਆ ਆਪਣੇ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਲਗਾਤਾਰ ਲੱਕ ਨੂੰ ਜਿਹੜਾ ਆ ਸੈੱਟ ਕਰਦੇ ਤੁਸੀਂ ਦੇਖਦੇ ਪਏ ਹੋ। ਜਿਹੜਾ ਲੱਕ ਦੀ ਪ੍ਰੋਬਲਮ ਹੈ ਉਹਨੂੰ ਸੈੱਟ ਕਰਦੇ ਤੁਸੀਂ ਦੇਖਦੇ ਪਏ ਹੋ। ਇੱਥੇ ਪਹਿਲਾਂ ਲੱਕ, ਲੱਤ, ਗੋਡੇ, ਡਿਸਕ ਜਾਂ ਸਰਵਾਈਕਲ ਨੂੰ ਸੈੱਟ ਕੀਤਾ ਜਾਂਦਾ ਤੇ ਫੇਰ ਹੀ ਜਿਹੜੀ ਹੈ ਦਵਾਈ ਦਿੱਤੀ ਜਾਂਦੀ ਹੈ। ਤੇ ਬਿਲਕੁਲ ਗਰੰਟਡ ਇਲਾਜ, ਡਾਕਟਰ ਸਾਹਿਬ ਵੱਲੋਂ ਕਿਹਾ ਜਾਂਦਾ ਕਿ ਗਰੰਟਡ ਇਲਾਜ ਆ, ਸਿਰਫ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਦਵਾਈ ਖਾਧੀ ਜਾਵੇ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਜਿਹੜੇ ਆ ਪਰਹੇਜ਼ ਕੀਤੇ ਜਾਣ, ਤਾਂ ਕਿ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਇਲਾਜ ਹੋ ਸਕੇ ਤੇ ਪਰਹੇਜ਼ ਦੇ ਨਾਲ ਹੀ ਜਿਹੜਾ ਆ ਉਹ ਇਲਾਜ ਹੁੰਦਾ ਆ।
ਸਵਾਲ ਕਾ ਹੋ ਗਿਆ।
20 ਸਾਲ ਦੀ ਉਮਰ ਵਾਲੇ ਗੋਡੇ ਬਣਾ ਦਾਂਗੇ।
ਜਦੋਂ ਨਾ ਮੈਂ ਇੱਦਾਂ ਫੇਰ ਨੀਵਾਂ ਹੋਣਾ ਜਾਂ ਮਤਲਬ ਕਿ ਬਹਿਣਾ, ਰਾਤ ਨੂੰ ਬਹਿ ਨਹੀਂ ਹੁੰਦਾ।
ਚਲਾਓ ਜਿੰਨਾ ਮਰਜ਼ੀ, ਕੰਮ ਨਹੀਂ ਰੋਕਣਾ ਪੁੱਤ।
ਹੁਣ ਨਹੀਂ ਹੁੰਦਾ ਵੀਰੇ, ਹੁਣ ਨਹੀਂ, ਹੁਣ ਤਾਂ ਮੰਨ ਲਓ ਹੁਣ ਲੱਗੇ ਲਾ, ਹੁਣ ਨਹੀਂ ਹੁੰਦਾ।
ਕੰਮ ਲਾ। ਕੋਈ ਫਾਲਟ
ਇੱਥੇ ਅੱਧਾ
ਕਿੱਥੇ ਹੁੰਦਾ?
ਉਹਦਾ ਛੇੜਿਆ ਆਪਾਂ ਉਹਦੀ ਕਰਕੇ ਮਾੜਾ।
ਆਪਾਂ ਛੇੜਿਆ, ਮਾਸ ਫੜਦਾ ਮਾੜਾ।
ਨਾਲੇ ਜਿੱਦਾਂ ਮਤਲਬ ਕਿ ਨਾ ਜਦ ਸਵੇਰੇ ਮੈਂ ਬਹਿਣਾ ਜਾਂ ਮੈਂ ਵਾਰੀ ਕਰਨਾ, ਬਹਿ ਨਹੀਂ।
ਇੱਧਰ ਆ ਕੇ ਇੱਧਰ ਗਈ ਪੁੱਤ, ਇੱਧਰ ਗਈ।
ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਡਾਕਟਰ ਸਾਹਿਬ ਵੱਲੋਂ ਜਿਹੜਾ ਆ ਉਹ ਸਮਝਾਇਆ ਜਾ ਰਿਹਾ ਕਿ ਅਸਲ 'ਚ ਪ੍ਰੋਬਲਮ ਹੁੰਦੀ ਕੀ ਹੈ, ਪ੍ਰੋਬਲਮ ਕਿੱਥੋਂ ਆਉਂਦੀ ਹੈ, ਕਿਸ ਤਰ੍ਹਾਂ ਆਉਂਦੀ ਹੈ, ਕਿਹੜੀ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ ਬਾਰੇ ਵੀ ਡਾਕਟਰ ਸਾਹਿਬ ਵੱਲੋਂ ਜਿਹੜਾ ਆ ਉਹ ਦੱਸਿਆ ਜਾ ਰਿਹਾ ਆ। ਤੇ ਤਸਵੀਰਾਂ ਤੁਸੀਂ ਲਗਾਤਾਰ ਜਿਹੜਾ ਆ ਉਹ ਸਾਡੇ ਨਾਲ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ, ਜਿੱਥੇ ਕੋਈ ਬਿਲਕੁਲ ਜਿਹੜਾ ਆ ਉਹ ਦਿਖਾਇਆ ਜਾ ਰਿਹਾ ਆ। ਜਿੱਦਾਂ ਜਿੱਦਾਂ ਮਰੀਜ਼ ਦੀ ਪ੍ਰੋਬਲਮ ਵੱਲੋਂ ਦੱਸਿਆ ਜਾ ਰਿਹਾ ਆ, ਉੱਦਾਂ ਉੱਦਾਂ ਹੀ ਮਰੀਜ਼ ਵੱਲੋਂ ਉਹ ਦੱਸਿਆ ਗਿਆ, ਉਸੇ ਉਸੇ ਤਰ੍ਹਾਂ ਹੀ ਮਰੀਜ਼ ਨੂੰ ਜਿਹੜਾ ਆ ਚੈੱਕ ਕੀਤਾ ਜਾ ਰਿਹਾ ਹੈ।
ਜੁਆਇੰਟ ਦਾ ਪਤਾ ਇੱਧਰ ਮੇਰੇ ਵੱਲ ਕਰ ਆ, ਜੁਆਇੰਟ ਦਾ ਗੈਪ ਹੀ ਹੈ ਇੰਨਾ। ਮੈਂ ਅੰਗੂਠਾ ਲਾ ਕੇ ਵਿੱਚ ਮੁੱਕੀ ਮਾਰਦਾ, ਉਹ ਜੁਆਇੰਟ ਪੂਰਾ ਖੁੱਲ ਗਿਆ ਤੇ ਮਤਲਬ ਹੀ ਕੋਈ ਨਹੀਂ। ਦੱਸ ਹੁਣ ਕਿਵੇਂ ਆ? ਠੀਕ ਹੈ? ਤੂੰ ਕਹਿੰਦਾ ਬੈਠ ਨਹੀਂ ਹੁੰਦਾ।
ਤੁਸੀਂ ਕਹਿ ਰਹੇ ਸੀ ਵੀ ਬੈਠਾ ਨਹੀਂ ਜਾ ਰਿਹਾ, ਪਰ ਪੈਰਾਂ ਭਾਰ ਨੂੰ ਤੁਸੀਂ ਬਹਿ ਗਏ ਹੋ।
ਹੁਣ ਬਹਿ ਹੋ ਜਾਂਦਾ ਜੀ।
ਪਹਿਲਾਂ ਨਹੀਂ ਬੈਠਾ ਜਾਂਦਾ?
ਨਹੀਂ, ਪਹਿਲਾਂ ਨਹੀਂ ਬੈਠਾ ਜਾਂਦਾ।
ਜਦੋਂ ਘਰੋਂ ਆਏ ਸੀ ਉਦੋਂ ਵੀ ਨਹੀਂ ਬੈਠਾ ਜਾਂਦਾ?
ਨਹੀਂ ਨਹੀਂ ਨਹੀਂ, ਉਦੋਂ ਨਹੀਂ।
ਆ ਇੱਧਰ ਨੂੰ ਤੈਨੂੰ ਹੋਰ ਫਰੀ।
ਤੇ ਅੱਜ ਇਹ ਐਕਸਪੀਰੀਅੰਸ ਕਿਵੇਂ ਲੱਗ ਰਿਹਾ ਆ?
ਵਧੀਆ ਜੀ ਉਹਨਾਂ ਦਾ।
ਤੇ ਮਤਲਬ ਪਹਿਲੇ ਟਾਈਮ 'ਚ ਹੀ ਆ ਕੇ ਤੁਸੀਂ ਬਹਿ ਗਏ ਹੋ।
ਹਾਂਜੀ।
ਕਿਉਂਕਿ ਇਹ ਲਗਾਤਾਰ ਤੁਹਾਨੂੰ ਸੁਣਦੇ ਪਏ ਸੀ ਵੀ ਪੈਰਾਂ ਭਾਰ ਨਹੀਂ ਬੈਠਾ ਜਾਂਦਾ, ਪਰ ਡਾਕਟਰ ਸਾਹਿਬ ਨੇ ਜਦੋਂ ਕਿਹਾ ਵੀ ਪੈਰਾਂ ਭਾਰ ਬਹਿ ਜਾਓ, ਚੌਂਕੜੀ ਮਾਰ ਲੈਂਦੇ ਹੋ, ਪਰ ਤੁਸੀਂ ਕਿਹਾ ਪਹਿਲਾਂ ਮਾਰ ਲੈਂਦੇ
ਹਾਂਜੀ।
ਹੁਣ ਕੋਈ ਦਰਦ?
ਸੀ।
ਨਹੀਂ, ਹੁਣ ਨਹੀਂ ਦਰਦ।
ਇੰਨਾ ਟਾਈਮ ਬਹਿ ਸਕਦਾ ਸੀ ਅੱਗੇ?
ਨਹੀਂ ਜੀ।
ਮਤਲਬ ਹੀ ਕੋਈ ਨਹੀਂ।
ਹਾਂਜੀ।
ਕਿਵੇਂ ਕੀ ਕਹਿਣਾ ਚਾਹੋਗੇ ਮੇਰੇ ਵੱਲੋਂ?
ਇੰਨਾ ਕੀ ਕੰਮ ਆ।
ਵਧੀਆ ਡਾਕਟਰ ਸਾਹਿਬ ਹੈ।
ਵਧੀਆ ਆ, ਸਹੀ?
ਹਾਂਜੀ। ਸਹੀ ਹੈ ਜੀ।
ਮਤਲਬ ਕਿਤੇ ਕੈਮਰਾ ਵੇਖਦੇ ਨਹੀਂ ਕਹੀ ਜਾਂਦੇ ਵੀ ਹੈ?
ਨਹੀਂ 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 ਨਹੀਂ, ਮੈਂ ਵੀਡੀਓ ਦੇ ਇੱਕ ਦਿਨ ਦੀ ਆਇਆ ਸੀਗਾ।
ਵੈਸੇ ਉਹ ਬੈਠਾ ਵੀ ਪਤਾ ਲੱਗਣ ਡਿਆ ਵੀ ਕਹਿਣੇ ਬੈਠਾ ਨਹੀਂ ਜਾਂਦਾ, ਪਰ ਬੈਠੇ ਹੋ।
ਹਾਂਜੀ। ਹਾਂਜੀ, ਹੁਣ ਬਹਿ ਹੁੰਦਾ।
ਲਗਾਤਾਰ ਗੱਲ ਕਰਦਾ ਵੀ ਸਾਨੂੰ ਮੇਰੇ ਖਿਆਲ ਨਾਲ 1.5 ਮਿੰਟ ਹੋ ਗਿਆ ਹਨਾ, ਲਗਾਤਾਰ ਬੈਠੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਕਈ ਵਾਰੀ ਇਦਾਂ ਦੇ ਮਿਰਕਲ ਹੀ, ਇਹ ਮਿਰਕਲ ਹੀ ਆਪਾਂ ਕਹਿ ਸਕਦੇ ਹਾਂ ਨਾ ਵੀ ਇਹ ਇੱਕ ਤਰ੍ਹਾਂ ਦਾ ਮਿਰਕਲ ਹੀ ਹੋ ਜਾਂਦਾ ਵੀ ਬੰਦਾ ਕਹਿ ਰਿਹਾ ਵੀ ਭਾਈ ਮੇਰੇ ਕੋਲ ਤਾਂ ਬੈਠਾ ਨਹੀਂ ਜਾਂਦਾ, ਮੇਰੇ ਕੋਲ ਤਾਂ ਤੁਰਿਆ ਨਹੀਂ ਜਾਂਦਾ, ਮੇਰੇ ਕੋਲ ਚੌਂਕੜੀ ਨਹੀਂ ਵੱਜਦੀ।
ਤੇ ਜ਼ੋਰ ਲਾਇਆ ਹੋਇਆ ਸੀ ਇਹਦਾ, ਜਿਹੜਾ ਆਪਾਂ ਕਹਿ ਲਈਏ ਵੀ ਖੱਬੇ ਪਾਸੇ ਦਾ ਚੂਲਾ, ਉਹ ਉੱਤੇ ਚੜਿਆ ਸੀ ਥੋੜ੍ਹਾ ਜਿਹਾ, ਉਹ 'ਚ ਨਾੜ ਜਿਹੜੀ ਆ ਚਿਪ ਹੋ ਰਹੀ ਸੀ। ਮੈਂ ਉਹਨੂੰ ਫ੍ਰੀ ਕਰਤਾ, ਬਹਿ ਗਿਆ। ਇਹਦੇ ਨੌਜਵਾਨ ਮੁੰਡੇ ਨੂੰ ਕੀ ਫਰਕ ਪੈਣਾ? ਮੇਰਾ ਸਿੱਧਾ ਜਿਹਾ ਪੁਆਇੰਟ ਆ ਵੀ ਆ 15 ਨਵਾਂ ਦੇ ਓਕੇ ਆ। ਉੱਪਰ ਚੱਕ ਲੈ ਪੁੱਤ ਬਾਹਾਂ ਦੋਨੋਂ। ਓਕੇ, ਲੈ ਹੋ ਗਿਆ ਹਲਕਾ, ਮੁੰਡੇ ਵੀ ਹਲਕੇ ਹੋ ਗਏ। ਚੱਕ ਉੱਤੇ ਬਾਹਾਂ ਇੱਕਦਮ। ਕੋਈ ਫਾਲਟ, ਕੋਈ ਖਿਚਾ, ਦਿਮਾਗ ਹਲਕਾ ਹੋ ਗਿਆ।
ਨਹੀਂ ਹੋ ਗਿਆ ਜੀ।
ਗੁੱਡ।
ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ ਡਾਕਟਰ।
ਹੈ ਸਾਰੇ ਜੋੜ ਕਰਤੇ ਸੈੱਟ?
ਹੋਰ ਸਹੀ ਕਰਤੇ, ਹਾਂਜੀ।
ਉਹ ਕਹਿੰਦੇ ਹੁੰਦੇ ਨਾ ਵੀ ਲੈ ਦੱਸ ਤੈਨੂੰ ਪਾਨੇ ਚਾਹੀਦੇ, ਚਾਬੀਆਂ ਚਾਹੀਦੀਆਂ ਕੱਸਣ ਵਾਸਤੇ, ਔਰ ਉਹ ਕੱਸੇ ਗਏ ਹਨਾ, ਸੈੱਟ ਹੋ ਗਿਆ ਕੰਮ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਓਕੇ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਵੇਖਦੇ ਪਏ?
ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਇੱਥੇ ਡਾਕਟਰ ਸਾਹਿਬ ਕਹੋ, ਵਧੀਆ ਡਾਕਟਰ ਸਾਹਿਬ ਆ ਅੱਜ ਜਿੱਦਾਂ। ਹਾਂ, ਠੀਕ ਆ।
ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ, ਜਿੱਥੇ ਮਰੀਜ਼ਾਂ ਦੇ ਨਾਲ ਵੀ ਅਸੀਂ ਤੁਹਾਡੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਤੇ ਨਾਲ ਦੀ ਨਾਲ ਜਿਹੜਾ ਹੈ ਡਾਕਟਰ ਸਾਹਿਬ ਨਾਲ ਵੀ ਜਿਹੜੀ ਹੈ ਉਹ ਗੱਲ ਕਰਵਾਈ ਜਾ ਰਹੀ ਹੈ ਕਿ ਕਿਵੇਂ ਜਿਹੜਾ ਟਰੀਟਮੈਂਟ ਹੋ ਰਿਹਾ ਆ ਤੇ ਕਿਵੇਂ ਜਿਹੜਾ ਆ ਮਰੀਜ਼ਾਂ ਨੂੰ ਸੈੱਟ ਕਰਕੇ ਜਿਹੜੀ ਹੈ ਦਵਾਈ ਦਿੱਤੀ ਜਾਂਦੀ ਹੈ। ਤੇ ਦੁਬਾਰਾ ਤੋਂ ਜਿਹੜਾ ਆ ਅਗਲੇ ਮਰੀਜ਼ ਨੂੰ ਜਿਹੜਾ ਆ ਉਹ ਦੇਖਿਆ ਜਾ ਰਿਹਾ ਆ। ਜਿਹੜੇ ਡਾਕਟਰ ਸਾਹਿਬ ਦੇ ਅਸਿਸਟੈਂਟ ਯਾਦਵਿੰਦਰ ਜੀ ਨੇ, ਉਹ ਦੇਖਦੇ ਪਏ ਨੇ ਮਰੀਜ਼ ਦੇ ਲੱਕ ਤੋਂ ਦੱਸਿਆ ਜਾ ਰਿਹਾ ਸੀ ਕਿ ਦਰਦ ਜਿਹੜੀ ਹੈ ਲੱਤ ਦੇ ਵਿੱਚ ਜਾ ਰਹੀ ਹੈ ਤੇ ਉਹ ਉਹਦੀ ਸੈਟਿੰਗ ਵਾਸਤੇ ਜਿਹੜਾ ਆ ਕਰਦੇ ਪਏ ਆ। ਮਰੀਜ਼ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਆਂਟੀ, ਕਿੱਥੋਂ ਆਏ ਹੋ ਤੁਸੀਂ?
ਬਿਆਸ ਤੋਂ।
ਬਿਆਸ ਤੋਂ। ਤੇ ਕੀ ਪ੍ਰੋਬਲਮ ਸੀ ਲੱਕ ਤੋਂ?
ਹਾਂਜੀ। ਮੇਰੇ ਲੱਕ ਦੀ ਵੀ, ਲੱਤ ਦੀ, ਸਰਵਾਈਕਲ, ਬਾਂਹ, ਸਭ ਕੁਛ ਹੀ ਆ।
ਅੱਛਾ, ਸਾਰੀਆਂ ਪ੍ਰੋਬਲਮਾਂ ਨੇ, ਜ਼ਿਆਦਾ ਵੱਡੀਆਂ ਪ੍ਰੋਬਲਮਾਂ ਲੈ ਆਂਦੀਆਂ ਤੁਸੀਂ ਅੱਜ।
ਤੇ ਤੁਸੀਂ ਦੇਖਦੇ ਪਏ ਹੋ ਵੀ ਆਂਟੀ ਨੇ ਕਾਫੀ ਪ੍ਰੋਬਲਮ ਦੱਸੀ ਹੈ, ਸਰਵਾਈਕਲ ਦੀ ਪ੍ਰੋਬਲਮ ਵੀ ਹੈ ਤੇ ਜਿਹੜੀ ਲੱਕ ਦੇ ਵਿੱਚੋਂ ਲੱਤ ਦੇ ਵਿੱਚ ਵੀ ਜਿਹੜੀ ਦਰਦ ਜਾ ਰਹੀ ਹੈ, ਉਹਨੂੰ ਸੈੱਟ ਕਰਨ ਵਾਸਤੇ ਡਾਕਟਰ ਸਾਹਿਬ ਪਹੁੰਚ ਚੁੱਕੇ ਨੇ। ਇਸ ਟਾਈਮ ਜਿਹੜਾ ਆ ਵੈਦ ਜਸਵੰਤ ਸਿੰਘ ਜੀ ਇਹਨਾਂ ਦੇ ਲੱਕ ਨੂੰ ਸੈੱਟ ਕਰਨਾ ਸ਼ੁਰੂ ਕਰ ਦਿੱਤਾ ਆ ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਸੀਂ ਇਹ ਦੇਖਦੇ ਪਏ ਹੋ, ਜਿਹਦੇ 'ਚ ਯਾਦਵਿੰਦਰ ਜੀ ਡਾਕਟਰ ਸਾਹਿਬ ਦੇ ਨਾਲ ਹੋ ਕੇ ਜਿਹੜਾ ਆ ਉਹ ਸੈੱਟ ਕਰਦੇ ਪਏ ਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਇਲਾਜ ਜਿਹੜਾ ਕੀਤਾ ਜਾ ਰਿਹਾ ਡਿਸਕ ਦਾ, ਡਿਸਕ ਪੇਨ ਜਿਹੜੀ ਕਿ ਡਿਸਕ ਦੇ ਵਿੱਚੋਂ ਲੱਤ ਤੱਕ ਦਰਦ ਜਾਂਦੀ ਹੈ, ਲੈਗ ਪੇਨ ਸ਼ੁਰੂ ਹੋ ਜਾਂਦੀ ਹੈ, ਉਸ ਪੇਨ ਨੂੰ ਜਿਹੜਾ ਆ ਸੈੱਟ ਕੀਤਾ ਜਾ ਰਿਹਾ ਆ। ਇਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਆ ਸਰਵਾਈਕਲ ਵੀ ਹੈ, ਲੱਤ 'ਚ ਦਰਦ ਵੀ ਜਾਂਦੀ ਹੈ, ਡਿਸਕ ਪੇਨ ਵੀ ਹੈ, ਕਹਿਣ ਤੋਂ ਭਾਵ ਵੀ ਜੋੜਾਂ ਦੇ ਬਹੁਤ ਜ਼ਿਆਦਾ ਜਿਹੜੇ ਆ ਉਹ ਪ੍ਰੋਬਲਮਸ ਨੇ ਤੇ ਉਹਨਾਂ ਨੂੰ ਜਿਹੜਾ ਆ ਉਹ ਡਾਕਟਰ ਸਾਹਿਬ ਵੱਲੋਂ ਦੇਖਿਆ ਜਾ ਰਿਹਾ ਤੇ ਸੈੱਟ ਕੀਤਾ ਜਾ ਰਿਹਾ ਆ। ਗੱਲਬਾਤ ਕਰਨ ਦੀ ਅੱਗੇ ਵੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਜਿਹੜਾ ਆ Begowal ਲੈ ਕੇ ਪਹੁੰਚੇ ਹੋਏ ਆ, ਜਿੱਥੇ ਕਿ ਅਸੀਂ ਤੁਹਾਨੂੰ ਲਗਾਤਾਰ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੋਂ ਤਸਵੀਰਾਂ ਦਿਖਾ ਰਹੇ ਹਾਂ। ਲੱਤ ਚੜੀ ਵਾਸਤੇ ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਦੇਖੋ ਇੱਥੇ ਦੇਖੋ ਘੱਟੋ ਘੱਟ ਵੀ ਜੋ ਨਜ਼ਰ ਆ ਰਿਹਾ ਆ 1.5 ਤੋਂ 2, 2 ਤੋਂ 2.5 ਇੰਚੀ ਲਗਭਗ ਲੱਗਦਾ ਪਿਆ ਆ, ਜਿਹੜਾ ਕਿ ਗੈਪ ਆ। ਲੱਤ ਜਿਹੜੀ ਚੜ੍ਹ ਜਾਂਦੀ ਹੈ, ਸੋਟੀ ਹੋ ਜਾਂਦੀ ਹੈ, ਉਹਦਾ ਇਲਾਜ ਜਿਹੜਾ ਆ ਵੈਦ ਜਸਵੰਤ ਸਿੰਘ ਜੀ ਹੋਣਾ ਵੱਲੋਂ ਜਿਹੜਾ ਕੀਤਾ ਜਾਂਦਾ ਆ। ਬੜੇ ਹੀ ਖੂਬ ਤਰੀਕੇ ਦੇ ਨਾਲ ਜਿਹੜਾ ਆ ਇੱਥੇ ਇਸ ਚੀਜ਼ ਦਾ ਜਿਹੜਾ ਇਲਾਜ ਕੀਤਾ ਜਾਂਦਾ ਆ। ਤੁਸੀਂ ਦੇਖਦੇ ਪਏ ਵੀ ਉਹਨਾਂ ਦੇ ਨਾਲ ਅਟੈਂਡੈਂਟ ਵੀ ਜਿਹੜੇ ਨੇ ਉਹ ਪਹੁੰਚੇ ਨੇ ਤੇ ਗੈਪ ਜਿਹੜਾ ਆ ਉਹ ਤੁਹਾਨੂੰ ਅਸੀਂ ਦਿਖਾਇਆ ਆ ਕਿ ਗੈਪ ਬਹੁਤ ਜ਼ਿਆਦਾ ਗੈਪ ਜਿਹੜਾ ਆ ਉਹ ਨਜ਼ਰ ਆਇਆ, ਜਿਹੜਾ ਕਿ 2 ਤੋਂ 2.5 ਇੰਚ ਦਾ ਜਿਹੜਾ ਗੈਪ ਆ, ਲੱਤ ਚੜ੍ਹ ਜਾਂਦੀ ਹੈ। ਡਿਸਕ ਪ੍ਰੋਬਲਮ ਆਉਣ ਤੋਂ ਬਾਅਦ ਜਿਹੜੀ ਲੱਤ ਚੜ੍ਹਦੀ ਹੈ, ਉਹਦੇ ਬਾਰੇ ਜਿਹੜਾ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਲਾਜ ਤੁਸੀਂ ਦੇਖਦੇ ਪਏ ਹੋ ਤੇ ਗੈਪ ਜਿਹੜਾ ਆ ਉਹ ਤੁਸੀਂ ਦੇਖਿਆ ਕਿ ਘੱਟ ਤੋਂ ਘੱਟ ਜਿਹੜਾ 2 ਤੋਂ 2.5 ਇੰਚ ਦਾ ਗੈਪ ਜਿਹੜਾ ਆ ਦੇਖਣ ਨੂੰ ਮਿਲਿਆ। ਵੈਦ ਜਸਵੰਤ ਸਿੰਘ ਜੀ ਹੋਣਾ ਵੱਲੋਂ ਜਿਹੜਾ ਆ ਉਹ ਕਰਦਾ। ਤੇ ਦੇਖੋ ਬਹੁਤ ਵੱਡੀ ਚੀਜ਼ ਜਿਹੜੀ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜਿਹੜਾ ਗੈਪ ਸੀ ਉਹ 2 ਤੋਂ 2.5 ਇੰਚ ਦਾ ਸੀ, ਲੱਤ ਚੜ੍ਹ ਜਾਂਦੀ ਹੈ ਜਿਹੜੀ ਇੱਕ ਲੱਤ ਐਂ ਲੱਗਦਾ ਕਿ ਸੋਟੀ ਹੋ ਚੁੱਕੀ ਹੈ। ਉਸੇ ਚੀਜ਼ ਦਾ ਜਿਹੜਾ ਇਲਾਜ ਆ ਉਹ ਵੈਦ ਜਸਵੰਤ ਸਿੰਘ ਜੀ ਹੋਣਾ ਵੱਲੋਂ ਖੂਬ ਤਰੀਕੇ ਦੇ ਨਾਲ ਜਿਹੜਾ ਆ ਕੀਤਾ ਜਾਂਦਾ ਆ। ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਵੈਦ ਜਸਵੰਤ ਸਿੰਘ ਜੀ ਜਿਹੜਾ ਆ ਮਰੀਜ਼ ਦਾ ਇਲਾਜ ਕਰਦੇ ਹੋਏ ਜਿਹੜਾ ਆ ਉਹ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਡਿਸਕ ਪੇਨ ਦਾ, ਗੋਡਿਆਂ ਦਾ, ਮੋਢਿਆਂ ਦਾ, ਸਰਵਾਈਕਲ ਦਾ ਜਿਹੜਾ ਟਰੀਟਮੈਂਟ ਆ ਇੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਜਾਂਦਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ Begowal ਤੋਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਵੈਦ ਜਸਵੰਤ ਸਿੰਘ ਜੀ ਹੋਣਾ ਦੇ ਨਾਲ ਜਿਹੜਾ ਆ ਅਸੀਂ ਤੁਹਾਨੂੰ ਉਹ ਟਰੀਟਮੈਂਟ ਜਿਹੜਾ ਆ ਦਿਖਾ ਰਹੇ ਹਾਂ। ਟਰੀਟਮੈਂਟ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਗੋਡਿਆਂ ਦਾ ਕੀਤਾ ਜਾ ਰਿਹਾ ਆ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਤੇ ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਇਸ ਟਾਈਮ ਮਰੀਜ਼ ਦੇ ਅਟੈਂਡੈਂਟ ਨੇ, ਗੱਲਬਾਤ ਕਰ ਲੈਂਦੇ। ਕਿੱਥੋਂ ਭਾਜੀ, ਕਿੱਥੋਂ ਆਏ ਹੋ?
ਸੰਧਰਾ ਸੋਢੀਆਂ ਤੋਂ ਜੀ।
ਕਿੰਨੇ ਕੁ ਚਿਰ ਤੋਂ ਪ੍ਰੋਬਲਮ ਹੈ ਮਾਤਾ ਜੀ?
ਇਹ ਸਾਲ ਕੁ ਹੋ ਗਿਆ।
ਸਾਲ ਕੁ ਹੋ ਗਿਆ ਤੇ ਕਾਫੀ ਜ਼ਿਆਦਾ ਪ੍ਰੋਬਲਮ ਨਜ਼ਰ ਆ ਰਹੀ।
ਹਾਂਜੀ। ਹਾਂਜੀ, ਕਾਫੀ ਜ਼ਿਆਦਾ ਡਿੱਗ ਵੀਡੀਓ ਦੇਖੀ ਸੀ YouTube 'ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਇੱਥੋਂ ਬਾਰੇ? ਵੀਡੀਓ ਦੇਖ ਕੇ ਪਹੁੰਚੇ ਤੇ ਵੀਡੀਓ ਦੇਖ ਕੇ ਕਿਵੇਂ ਲੱਗਿਆ ਵੀ ਰਿਜ਼ਲਟ ਬਾਰੇ?
ਹਾਂਜੀ ਹਾਂਜੀ। ਰਿਜ਼ਲਟ ਤਾਂ ਹੁਣ ਯਕੀਨ 'ਤੇ ਹੀ ਆਏ ਹਾਂ।
ਯਕੀਨ ਕਰਕੇ ਆਏ ਹੋ ਨਾ?
ਯਕੀਨ ਕਰਕੇ ਆਏ ਹਾਂ, ਬਾਕੀ ਦੇਖੋ।
ਯਕੀਨ ਦੇ ਨਾਲ ਹੀ ਬੇੜੇ ਪਾਰ ਹੁੰਦੇ ਹਮੇਸ਼ਾ ਲਗਭਗ।
ਹਾਂਜੀ।
ਤੇ ਬਹੁਤ ਵਧੀਆ ਭਾਜੀ ਹੋਰੀ ਪਹੁੰਚੇ ਹੋਏ ਆ ਆਪਣੀ ਤੁਹਾਡੀ ਮਾਤਾ ਜੀ?
ਹਾਂਜੀ।
ਹਾਂ, ਮਾਤਾ ਜੀ ਨੂੰ ਲੈ ਕੇ ਪਹੁੰਚੇ ਹੋਏ ਆ ਤੇ ਇਲਾਜ ਜਿਹੜਾ ਚੱਲਦਾ ਪਿਆ ਆ, ਜਿਹੜਾ ਪ੍ਰੋਬਲਮ ਹੈ ਉਹਨੂੰ ਸੈੱਟ ਕੀਤਾ ਜਾ ਰਿਹਾ ਆ Vaid Jaswant Singh ji ਹੋਣਾ ਵੱਲੋਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਮੋਢਿਆਂ ਦੀ ਪੇਨ ਹੈ, ਜਿਹੜੀ ਸਰਵਾਈਕਲ ਪੇਨ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਸ ਤਰ੍ਹਾਂ ਦੀ ਪੇਨ ਨੂੰ ਵੀ ਜਿਹੜਾ ਆ ਉਹ ਸੈੱਟ ਕੀਤਾ ਜਾ ਰਿਹਾ ਆ। ਤੇ ਤਸਵੀਰਾਂ ਲਗਾਤਾਰ ਤੁਸੀਂ Begowal ਤੋਂ ਦੇਖਦੇ ਪਏ ਹੋ। Vaid Jaswant Singh ji ਦੇ ਇਲਾਜ ਦਾ ਤਰੀਕਾ ਤੁਸੀਂ ਦੇਖਦੇ ਪਏ ਹੋ, ਜਿਹੜਾ ਕਿ ਜੋੜਾਂ ਨੂੰ ਸੈੱਟ ਕਰਕੇ ਤੇ ਦਵਾਈ ਦਿੱਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਤੇ ਇਸ ਟਾਈਮ ਡਾਕਟਰ ਸਾਹਿਬ ਜ਼ਿਆਦਾਤਰ ਇੱਕ ਗੱਲ ਕਹਿੰਦੇ ਨੇ ਕਿ ਪਰਹੇਜ਼ ਜ਼ਰੂਰੀ ਹੈ, ਪਰਹੇਜ਼ ਤੋਂ ਬਿਨਾਂ ਜਿਹੜਾ ਦਵਾਈ ਖਾਣ ਦਾ ਕੋਈ ਫਾਇਦਾ ਨਹੀਂ ਗਾ। ਤੇ ਆਪਾਂ ਗੱਲਬਾਤ ਕਰ ਲੈਂਦੇ ਕਿ ਪਰਹੇਜ਼ ਕਿਹੜੇ ਕਿਹੜੇ ਤੇ ਕਿਸ ਤਰ੍ਹਾਂ ਕਰਨੇ ਚਾਹੀਦੇ ਆ। ਸਰ, ਕਿਹੜੇ ਕਿਹੜੇ ਪਰਹੇਜ਼ ਜਿਹੜੇ ਜ਼ਰੂਰੀ ਹੁੰਦੇ ਨੇ? ਆਪਾਂ ਲਗਾਤਾਰ ਜਿਹੜਾ
ਖੱਟੀ ਲੱਸੀ, ਖੱਟਾ ਦਹੀਂ, ਨਿੰਬੂ ਪਾਣੀ, ਕੋਲਡ ਡਰਿੰਕ, ਚਾਹ, ਆਲੂ ਚੌਲ, ਬਜ਼ਾਰੂ ਫੂਡ ਜਿਵੇਂ ਗੋਲ ਗੱਪੇ, ਬਰਗਰ, ਸੌਸ, ਸ਼ਰਾਬ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੇ ਬੰਦਾ। ਅਤੇ ਜੇ ਇਹਨਾਂ ਚੀਜ਼ਾਂ ਨੂੰ ਨਹੀਂ ਛੱਡ ਸਕਦਾ, ਜੇ ਕਈ ਕਹਿੰਦੇ ਆ ਮੈਂ ਚਾਹ ਨਹੀਂ ਛੱਡ ਸਕਦੇ, ਮੈਂ ਕਹਿ ਰਿਹਾ ਮੇਰੇ ਕੋਲ ਦਵਾਈ ਨਾ ਲਓ, ਦਵਾਈ ਲੈਣੀ ਨਾ ਲਓ। ਜੇ ਤੁਸੀਂ ਚਾਹ ਨਹੀਂ ਛੱਡਣੀ, ਮੈਂ ਤੋਂ ਦਵਾਈ ਨਾ ਲਓ ਅਤੇ ਨਾ ਮੈਂ ਦਵਾਈ ਦੇਣੀ ਹੈ। ਆਪਾਂ ਇਹ ਦਵਾਖਾਨੇ ਦੀ ਕਮਾਈ ਸਾਰੀ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਲੋਕਾਂ 'ਤੇ, ਗਰੀਬਾਂ 'ਤੇ ਹੀ ਲਾਉਂਦੇ ਹਾਂ। ਅਤੇ ਸਾਨੂੰ ਕੋਈ ਜੇ ਬਾਬਾ ਨਾਨਕ ਘੱਟ ਦੇਊਗਾ ਤਾਂ ਘੱਟ ਸਹੀ।
ਇਹ ਜਿਹੜੇ ਪਰਹੇਜ਼ ਡਾਕਟਰ ਸਾਹਿਬ ਲਿਖੇ ਗਏ ਨੇ ਜਾਂ ਕਹੇ ਜਾਂਦੇ ਨੇ, ਇਹ ਕਿਹੜੀ ਕਿਹੜੀ ਪ੍ਰੋਬਲਮ ਵਾਸਤੇ? ਇਕੱਲੇ ਗੋਡਿਆਂ ਵਾਸਤੇ ਜਾਂ ਡਿਸਕ ਵਗੈਰਾ ਸਾਰਿਆਂ ਵਾਸਤੇ?
ਦੇਖੋ, ਗੋਡਾ, ਡਿਸਕ, ਸਰਵਾਈਕਲ ਵਗੈਰਾ ਹਰ ਚੀਜ਼ ਤੋਂ, ਜਿਹਦੇ ਜੁਆਇੰਟਾਂ 'ਚ ਜਾਂ ਕਿਤੇ ਵੀ ਕੋਈ ਹੱਡੀ ਨੂੰ ਫਾਲਟ ਹੈ, ਕੋਈ ਨਾੜ 'ਚ ਫਾਲਟ ਹੈ। ਅੱਜ ਦੇ ਟਾਈਮ ਦੇ ਵਿੱਚ ਫਾਸਟ ਫੂਡ, ਜਿਹਦੇ ਵਿੱਚ ਅੱਗੇ ਸੌਸ ਅਸੀਂ ਕਿਤੇ 6 ਮਹੀਨਿਆਂ ਬਾਅਦ ਕਿਤੇ ਇੱਕ ਅੱਧੀ ਵਾਰੀ ਮਤਲਬ ਕਿਸੇ ਦੇ ਵਿਆਹ ਸ਼ਾਦੀ 'ਚ ਵਰਤਦੇ ਸੀ, ਅੱਜ ਤੋਂ 30 ਸਾਲ ਪਹਿਲਾਂ। ਹੁਣ ਤਾਂ ਸੌਸ ਆਮ ਘਰ ਘਰ ਹੈ। ਅਤੇ ਜੈਮ ਨੂੰ ਸੌਸ ਲਾ ਕੇ, ਆਪਣੇ ਜੈਮ ਦੇ ਨਾਲ ਸੌਸ ਖਾ ਲਈ, ਜਾਂ ਬ੍ਰੈਡ ਨੂੰ ਸੌਸ ਲਾ ਕੇ ਖਾ ਲਈ, ਅਤੇ ਜਾਂ ਸੌਸ ਨਾਲ ਪਕੌੜੇ ਖਾ ਲਏ, ਜਾਂ ਕੋਈ ਹੋਰ ਚੀਜ਼ ਦਾਲ ਸਬਜ਼ੀ ਸੌਸ ਪਾ ਲਈ। ਇਹਨਾਂ ਲੋਕਾਂ ਦੇ ਹਾਲਾਤ ਨੇ। ਗਰਮੀ ਅੱਜ ਆਉਣ ਨਹੀਂ ਦਿੰਦਾ ਕੋਈ ਸਰੀਰ ਨੂੰ। ਅਤੇ ਸਾਡੇ ਮੌਕੇ ਤਾਂ ਪੱਖਾ ਕਿਸੇ ਦੇ ਹੈ ਹੀ ਨਹੀਂ ਸੀ, ਨਾ ਬਿਜਲੀ ਸੀ। ਅੱਜ ਦੇ ਟਾਈਮ ਦੇ ਵਿੱਚ ਕਹਿ ਲਓ ਵੀ ਬੰਦੇ ਨੇ ਸੌਣਾ ਏਸੀ 'ਚ, ਜਾਣਾ ਗੱਡੀ 'ਚ ਏਸੀ 'ਚ, ਅਤੇ ਦਿਨੇ ਪੱਖੇ ਤੋਂ ਘੱਟੋ ਘੱਟ ਪਾਸੇ ਨਹੀਂ ਹੋਣਾ। ਸਰੀਰ ਨੂੰ ਗਰਮੀ ਨਹੀਂ ਆਉਣ ਦੇਣੀ। ਉਹ ਗਰਮੀ ਆਉਣ ਨਹੀਂ ਦੇਣੀ ਤਾਂ ਹੋਣਾ ਕੀ ਹੈ?
ਸਮਝ ਕਿ ਇਸ ਕਾਰਨ ਦਾ ਯੂਰਿਕ ਐਸਿਡ ਵੱਧ ਜਾਂਦਾ। ਜਦੋਂ ਯੂਰਿਕ ਐਸਿਡ ਵੱਧ ਗਿਆ ਤੇ ਉਹਨੇ ਜੁਆਇੰਟਾਂ ਦੇ ਵਿੱਚ ਨਾੜਾਂ 'ਚ ਸੁੰਗੜਤਾ ਕਰ ਦੇਣੀ ਹੈ ਤੇ ਜੁਆਇੰਟਾਂ ਦੀ ਚਰਬੀ ਜਿਹੜੀ ਖਰਾਬ ਕਰ ਦੇਣੀ। ਆਹ ਕਰਨਾ, ਹੋਰ ਕੋਈ ਕਰਨਾ।
ਚਾਹ ਕਿੰਨੀ ਕੁ ਜ਼ਿਆਦਾ ਮਤਲਬ ਇਹਨਾਂ ਪ੍ਰੋਬਲਮਾਂ ਨੂੰ ਜਿਹੜਾ ਵਧਾ ਦਿੰਦੀ?
ਚਾਹ ਜਿਹੜੇ ਲੋਕ ਗਰਮ ਪੀਂਦੇ, ਦੇਖੋ ਕਈ ਬੰਦਿਆਂ ਨੂੰ ਆਦਤ ਹੈ ਚਾਹ ਪੀਣ ਤੋਂ ਪਹਿਲਾਂ ਪਾਣੀ ਪੀ ਲਿਆ, ਉਹ ਤੋਂ ਚਾਹ ਪੀ ਲਈ ਤੇ ਉਹਨਾਂ ਨਾਲ ਇੱਕਦਮ ਲੀਵਰ ਠੰਡਾ ਸੀ, ਇੱਕਦਮ ਗਰਮ ਹੋ ਗਿਆ। ਇਸੇ ਤਰ੍ਹਾਂ ਕਈ ਬੰਦੇ ਰੋਟੀ ਖਾਂਦੇ ਆ, ਉਹਨਾਂ ਕੋਲ ਬੁਰਕੀ ਫੜ ਵੀ ਨਹੀਂ ਹੁੰਦੀ, ਬੁਰਕੀ ਫੜ ਨਹੀਂ ਹੁੰਦੀ, ਬੁਰਕੀ ਫੜ ਨਹੀਂ ਹੁੰਦੀ ਤੇ ਆਪਾਂ ਮੂੰਹ 'ਚ ਪਾ ਲੈਂਦੇ ਹਾਂ, ਪਾਣੀ ਉਹ ਤੋਂ ਠੰਡਾ ਹੁੰਦਾ, ਠੀਕ ਹੈ। ਤੇ ਜਿਹੜੀ ਇਹ ਫਾਸਟ ਫੂਡ ਦੀ ਦੁਨੀਆ, ਜਿਵੇਂ ਕੋਲਡ ਡਰਿੰਕ ਹੋ ਗਈ, ਸੌਸ ਵਗੈਰਾ ਹੋ ਗਈ, ਬਰਗਰ ਸੌਸ ਹੋ ਗਈ, ਇਹਨਾਂ ਨੇ ਜ਼ਿੰਦਗੀ ਲੋਕਾਂ ਦੀ ਖਰਾਬ ਕਰਤੀ। ਲੋਕ ਜਿੱਥੇ ਉਹਨੇ ਅੱਗੇ 100 ਸਾਲ ਉਮਰ ਸੀ, ਹੁਣ ਤੇ 60 ਸਾਲ ਦੇ ਨੇੜੇ ਆ ਗਿਆ ਕੰਮ, 55, 60, 50, ਇਹਦੇ ਉੱਤੇ ਬੰਦੇ ਤੁਰੀ ਜਾਂਦੇ ਆ। ਇਹ ਜੇ ਬੰਦਾ ਆਪਣੇ ਖਾਣ ਪੀਣ ਵੱਲ ਹੀ ਖਿਆਲ ਨਹੀਂ ਕਰੂਗਾ, ਉਹ ਜੀਊਗਾ ਕਿਵੇਂ? ਠੀਕ। ਹੁਣ ਆਹ ਕੁੜੀ ਹੈ, ਇਹਦੀ ਉਮਰ ਕਿੰਨੀ ਕੁ? ਕਿੰਨੀ ਉਮਰ ਹੈ ਤੁਹਾਡੀ? ਤੇ 50, 52 ਸਾਲ, 52 ਸਾਲ ਦੀ ਉਮਰ ਤੱਕ ਅਸੀਂ ਅੱਗੇ ਬੰਦੇ ਨੂੰ ਯੰਗ ਗਿਣਦੇ ਸੀ, ਤੇ ਲੇਕਿਨ ਅੱਜ ਇਹਨਾਂ ਦਾ ਹਾਲਾਤ ਇਹ ਆ ਵੀ 100 ਸਾਲ ਦੀ ਉਮਰ ਬੁੜੀ ਨਾਲੋਂ ਤੰਗ ਆ, ਉਹ ਸਟਿੱਕ ਨਾਲ ਤੁਰਦੀ ਹੈ। ਠੀਕ, ਓਕੇ। ਦਵਾਈ ਲਓ, ਇਹਦਾ ਦਵਾਈ ਦਾ ਕੰਮ ਹੈ ਦਵਾਈ।
ਤੇ ਦੋਸਤੋ, ਲਗਾਤਾਰ ਜਿਵੇਂ ਕਿ ਤੁਸੀਂ ਦੇਖ ਕੇ ਹਟੇ ਹੋ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਰਦਾਰ ਜੀ ਹੋਰੀ ਪਹੁੰਚੇ ਹੋਏ ਨੇ ਆਪਣੇ ਟ੍ਰੀਟਮੈਂਟ ਦੇ ਲਈ। ਗੋਡੇ ਦੀ ਪ੍ਰੋਬਲਮ ਸ਼ਾਇਦ ਆ ਰਹੀ। ਸਰ, ਕਿੱਥੋਂ ਆ ਰਹੇ ਹੋ?
ਅਸੀਂ ਕਪੂਰਥਲੇ ਤੋਂ ਜੀ।
ਕਪੂਰਥਲੇ ਤੋਂ। ਕਿਵੇਂ ਲੱਗਦਾ ਪਿਆ ਜੀ?
ਹਾਂਜੀ, ਠੀਕ ਹੈ, ਬਹੁਤ ਵਧੀਆ।
ਠੀਕ ਆ। ਜਦੋਂ ਆਏ ਸੀ ਉਦੋਂ ਕਿੰਨੀ ਕੁ ਪ੍ਰੋਬਲਮ ਸੀ?
ਉਦੋਂ ਬਹੁਤ ਪ੍ਰੋਬਲਮ ਜ਼ਿਆਦਾ ਸੀਗੀ।
ਜ਼ਿਆਦਾ ਪ੍ਰੋਬਲਮ
ਹਾਂ, ਮੈਂ ਤੀਜੀ ਵਾਰ ਆਇਆ ਦਵਾਈ ਲੈਣ।
ਤੀਸਰੀ ਵਾਰ। ਤੇ ਜਿਵੇਂ ਕਿ ਕਹਿੰਦੇ ਆ ਵੀ ਮਤਲਬ ਦਵਾਈ ਪੂਰੀ ਖਾਣ ਤੋਂ ਬਾਅਦ ਲਗਭਗ ਸੈੱਟ ਹੋ ਜਾਂਦਾ, ਤੁਹਾਨੂੰ ਕਿਵੇਂ ਲੱਗਦਾ ਪਿਆ?
ਹਾਂ, ਅੱਗੇ ਨਾਲੋਂ ਮੰਨ ਲਓ ਕੋਈ 50 ਕੁ ਪੈਸੇ ਦਾ ਫਰਕ ਹੈ, ਸੈੱਟ ਹੋ ਗਿਆ।
ਸੈੱਟ ਹੋ ਗਿਆ, ਮਤਲਬ ਤਕਲੀਫ ਤੋਂ ਜਿਹੜਾ ਨਿਜਾਤ ਮਿਲੀ।
ਹਾਂ। ਹਾਂ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਵੇਖਣ ਜਿਹੜੇ ਤੁਹਾਨੂੰ ਦੇਖਦੇ ਪਏ ਆ?
ਨਹੀਂ, ਦਵਾਈ ਇਹਨਾਂ ਨੂੰ ਲੈਣੀ ਚਾਹੀਦੀ, ਕੋਈ ਵੀ ਤਕਲੀਫ ਕਿਸੇ ਨੂੰ ਦਵਾਈ ਲਵੋ। ਜਦੋਂ ਆਪਾਂ ਕਦੇ ਵੀ ਜਾਂਦੇ ਹਾਂ, ਦਵਾਈ ਤਾਂ ਆਪਾਂ ਨੂੰ ਲੈਣੀ ਪੈਣੀ, ਪਰ ਬਹੁਤ ਹੱਦ ਤੱਕ ਬਹੁਤ ਠੀਕ ਹੈਗਾ। ਹਾਂ।
ਤਸਵੀਰਾਂ ਤੁਸੀਂ ਲਗਾਤਾਰ ਦੇਖਦੇ ਪਏ ਹੋ ਕਿ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਈਆਂ ਨੇ, ਮਰੀਜ਼ ਬਿਲਕੁਲ ਆਪਣੀ ਇਸ ਚੀਜ਼ ਦੇ ਉੱਤੋਂ ਸੈਟੀਸਫਾਈ ਨੇ। ਕਾਰਨ ਖਾਣ ਪੀਣ ਦਾ, ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਪਰਹੇਜ਼ ਜਿਹੜੇ ਕਿ ਇੱਥੇ ਬਿਲਕੁਲ ਜਿਹੜੇ ਪੋਸਟਰ ਦੇ ਉੱਤੇ ਵੀ ਲਿਖੇ ਹੋਏ ਨੇ, ਪਰਹੇਜ਼ ਦੇ ਵਿੱਚ ਜਿਹੜੀਆਂ ਨੇ ਕਾਫੀ ਚੀਜ਼ਾਂ, ਜਿਵੇਂ ਕਿ ਥੋੜ੍ਹਾ ਜਿਹਾ ਤੁਸੀਂ ਇਹਨੂੰ ਕਲੋਜ਼ ਕਰਕੇ ਵੇਖ ਸਕਦੇ ਹੋ ਕਿ ਖੱਟਾ ਦਹੀਂ, ਖੱਟੀ ਲੱਸੀ, ਨਿੰਬੂ ਪਾਣੀ, ਕੋਲਡ ਡਰਿੰਕ, ਚਾਹ, ਆਲੂ, ਚੌਲ, ਬਜ਼ਾਰੂ ਫੂਡ ਜਿਵੇਂ ਕਿ ਗੋਲ ਗੱਪੇ, ਬਰਗਰ, ਸੋਸ ਅਤੇ ਸ਼ਰਾਬ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਕਿ ਸਾਡੇ ਸਰੀਰ ਨੂੰ ਜਿਹੜਾ ਆ ਅੰਦਰੋਂ ਅੰਦਰ ਜਿਹੜਾ ਆ ਖਤਮ ਕਰ ਦਿੰਦੀਆਂ ਨੇ। ਇਹਨਾਂ ਚੀਜ਼ਾਂ ਦਾ ਪਰਹੇਜ਼ ਜ਼ਰੂਰੀ ਹੈ। ਦਵਾਈ ਖਾਣ ਦੇ ਨਾਲ ਨਾਲ ਇਹਨਾਂ ਦਾ ਅਗਰ ਤੁਸੀਂ ਪਰਹੇਜ਼ ਨਹੀਂ ਕਰਦੇ ਤੇ ਇਲਾਜ ਜਿਹੜਾ ਆ ਉਹ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਆ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਇੱਦਾਂ ਦੀ ਪ੍ਰੋਬਲਮ ਹੈ ਜਿਹਦੇ 'ਚ ਡਿਸਕ ਪੇਨ ਜਾਂ ਫਿਰ ਤੁਹਾਨੂੰ ਜੁਆਇੰਟ ਦੀ ਜਿਹੜੀ ਪ੍ਰੋਬਲਮ ਆ, ਜਿਹੜੀ ਡਿਸਕ ਦੀ ਪ੍ਰੋਬਲਮ ਆ, ਜੇਕਰ ਇੱਦਾਂ ਦੀ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਜਾਂ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਤੁਸੀਂ ਇੱਥੇ ਪਹੁੰਚ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ Begowal ਤੋਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ ਵੈਦ ਜਸਵੰਤ ਸਿੰਘ ਜੀ ਹੋਰੀ, ਜੋ ਕਿ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਨੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ।